ਵਰਕਰਾਂ ਨੂੰ ਮਿਲਦੇ ਇਨਸੈਂਟਿਵ ਦਾ ਅਚਨਚੇਤ ਕੱਟ ਦੇਣਾ ਅਤੇ ਆਸ਼ਾ ਵਰਕਰ ਤੇ ਫੈਸਿਲੀਟੇਟਰਾਂ ਦਾ ਅਚਨਚੇਤ ਉਮਰ 58 ਸਾਲ ਕਰਨੀ ਜਿਸ ਨਾਲ ਪੰਜਾਬ ਭਰ ਦੇ ਵਰਕਰਾਂ ਦੇ ਖਿਰਦੇ ਬਲੁੰਦਰੇ ਗਏ ਹਨ ਇਹ ਸਰਕਾਰ ਦਾ ਨਾਦਰਸ਼ਈ ਫਰਮਾਨ ਹੈ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕਮਲਜੀਤ ਕੌਰ ਅਤੇ ਅਗੂ ਜਸਵੀਰ ਕੌਰ ਭਾਸੋਂ ਨੇ ਪਟਿਆਲਾ ਵਿਖੇ ਆਸ਼ਾ ਵਰਕਰ ਤੇ ਫੈਸਿਲੀਟੇਟਰਾਂ ਦੇ ਰੋਸਤਰਨੇ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਗਟ ਕੀਤੇ ਇਸਰਨੇ ਵਿੱਚ ਸੂਬਾ ਪ੍ਰਧਾਨ ਕਿਰਨਦੀਪ ਕੌਰ ਪੰਜੋੜਾ ਵਿਸ਼ੇਸ਼ ਤੌਰ ਤੇ ਪਹੁੰਚੇ ਉਹਨਾਂ ਨੇ ਕਿਹਾ ਕਿ ਸਰਕਾਰ ਦੇ ਨਾਦਰਸ਼ਾਈ ਫਰਮਾਨ ਨੇ ਪੰਜਾਬ ਪਰ ਦੇ ਵਰਕਰਾਂ ਦੇ ਹਿਰਦੇ ਬਲੁੰਕਰੇ ਨੇ ਸਾਂਝੇ ਬਿਆਨ ਵਿੱਚ ਕਿਹਾ ਕਿ ਵਰਕਰਾਂ ਨੂੰ ਮਿਲਦੇ ਇਨਸੈਂਟਿਵ ਦਾ ਅਚਨਚੇਤ ਕੱਟ ਦੇਣਾ ਜਿਸ ਨਾਲ ਜੱਚਾ ਬੱਚਾ ਦੀ ਮੌਤ ਦਰ ਵਿੱਚ ਵਾਧਾ ਹੋਏਗਾ ਅਤੇ ਜੱਚਾ ਬੱਚਾ ਦੀ ਸਿਹਤ ਨਾਲ ਖਿਲਪਾਟ ਹੋ ਗਿਆ ਆਸ਼ਾ ਵਰਕਰਾਂ ਤੇ ਫੈਸਿਲੀਟੇਟਰਾਂ ਦੇ ਚੰਚੇਤ ਉਮਰ ਹੱਦ 58 ਸਾਲ ਕਰਨੀ ਅਤੇ 17-18 ਸਾਲ ਸਮਾਜ ਸੇਵਾ ਕਰਵਾ ਕੇ ਬਿਲਕੁਲ ਖਾਲੀ ਹੱਥ ਭੇਜਣਾ ਉਹ ਵਰਕਰਾਂ ਨਾਲ ਨਾ ਇਨਸਾਫੀ ਹੈ ਉਹਨਾਂ ਕਿਹਾ ਕਿ ਜੇਕਰ ਸਰਕਾਰ ਸਾਡੀਆਂ ਮੰਗੀਆਂ ਹੋਈਆਂ ਹੱਕੀ ਮੰਗਾਂ ਨੂੰ ਅਣਦੇਖਿਆ ਕਰੀਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਸੰਘਰਸ਼ ਵਿੱਢਣ ਲਈ ਉਹ ਮਜਬੂਰ ਹੋਣਗੇ ਅਜਿਹਾ ਕਿ ਨਾਮ ਕਮਲਜੀਤ ਕੁਰ ਜਿਲ੍ਹਾ ਪ੍ਰਧਾਨ ਜਿਹੜੀਆਂ ਮੰਗਾਂ ਨੂੰ ਲੱਗਿਆ ਪ੍ਰਦਰਸ਼ਨ ਕਰ ਰਹੇ ਸਰ ਸਾਡੀਆਂ ਮੰਗਾਂ ਤਾਂ ਅਸੀਂ ਬੜੇ ਲੰਬੇ ਸਮੇਂ ਤੋਂ ਮੰਗਾ ਆਪਣੀ ਆਪੀ ਮੰਨਦੇ ਆ ਰਹੇ ਹਾਂ ਸਰਕਾਰ ਤੋਂ ਪਰ ਸਰਕਾਰ ਨੇ ਸਾਨੂੰ ਅਣ ਦੇਖਿਆ ਕੀਤਾ ਜੇ ਆਪਾਂ ਗੱਲ ਕਰੀਏ ਪੰਜਾਬ ਸਰਕਾਰ ਦੀ ਸਾਡੀ ਉਮਰ ਨਿਧਾਰਤ ਕਰਦੀ 58 ਸਾਲ ਜਦੋਂ ਕਿ ਸਾਨੂੰ ਮੁਲਾਜ਼ਮ ਦੇ categories ਵਿੱਚ ਵੀ ਨਹੀਂ ਲਿੱਤਾ ਤਾਂ ਸਾਡੀ ਉਮਰ ਕਿਵੇਂ ਨਿਧਾਰਤ ਕਰਤੀ ਮੈਂ ਪੁੱਛਣਾ ਚਾਹੁੰਦੀ ਆ ਮਾਨ ਸਰਕਾਰ ਤੋਂ ਕੀ ਆਸ਼ਾ ਵਰਕਰ ਤੇ ਜਿਹੜੀ ਤੁਸੀਂ ਉਮਰ ਨਧਾਰੀ ਤੇ ਕੀਤੀ ਐ ਕਿ ਤੁਸੀਂ ਆਸ਼ਾ ਵਰਕਰ ਨੂੰ ਕਿਸੇ ਮੁਲਾਜ਼ਮ ਵਰਗ ਵਿੱਚ ਕਿਚੇਦਾਰ ਹੈ ਵਿੱਚ ਲਿੱਤਾ ਆ ਕਿ ਆਸ਼ਾ ਵਰਕਰ ਨੂੰ ਤੁਸੀਂ ਇੱਕ ਵਰਕਰ ਦੇ ਤੌਰ ਤੇ ਵਰਤਦੇ ਆਏ ਹੁਣ ਤੱਕ ਹੀ ਜੇ ਤੁਸੀਂ ਇੰਨੀ ਹੀ ਸਾਨੂੰ ਹਮਦਰਦੀ ਦਿਖਾਉਂਦੇ ਆਮ ਦੀ ਸਰਕਾਰ ਖਾਸ ਬਣ ਕੇ ਰਹਿ ਗਈ ਸਾਡੀ ਆਮ ਦੀ ਤਾਂ ਬਿਲਕੁਲ ਵੀ ਸੁਣਵਾਈ ਨਾ ਹੋਈ ਅਸੀਂ ਉਹ ਵਰਕਰਾਂ ਜ਼ੀਰੋ ਗਰਾਊਂਡ ਦੇ ਵਿੱਚ ਜਿਹੜੇ ਕੋਰੋਨਾ ਵਰਗੀ ਮਹਾਮਾਰੀ ਨਾਲ ਲੜੀ ਬਿਨਾਂ ਹਥਿਆਰਾਂ ਤੋਂ ਜਿੱਤੇ ਵੱਡੇ ਵੱਡੇ ਅਫਸਰ ਕੀ ਅਸੀਂ ਸਰਕਾਰ ਗੱਲ ਕਰੀਏ ਸਰਕਾਰਾਂ ਦੀ ਉਹ ਚੀਚਾਂ ਦੇ ਕਮਰੇ ਵਿੱਚ ਬੈਠ ਕੇ ਕਰੋਨਾ ਟਾਈਮ ਦੇ ਵਿੱਚ ਇਹ ਨੋਟੀਫਿਕੇਸ਼ਨ ਜਾਗਰਮਾਨ ਜਾਰੀ ਕਰਦੇ ਸੀ ਇੱਕ ਆਸ਼ਾ ਵਰਕਰ ਮਾਸਕ ਤੇ ਗਲਵਜ਼ ਕੱਲੇ ਦੋ ਚੀਚਾਂ ਨਾਲ ਕਰੋਨਾ ਵਰਗੀ ਮਹਾਮਾਰੀ ਨਾਲ ਲੜੀ ਪਰ ਸਾਨੂੰ ਅੱਜ ਮਿਲਿਆ ਕਿ 58 ਸਾਲ ਤੇ ਸੇਵਾ ਮੁਕਤ ਕੀਤਾ ਗਿਆ ਕੀਤਾ ਵੀ ਐਦਾਂ ਗਿਆ ਜਿਵੇਂ ਦੁੱਧ ਚ ਮੱਖੀ ਕੱਢ ਕੇ ਮਾਰੀ ਦੀ ਆ ਕੋਈ ਸਾਡੀਆਂ ਭੈਣਾਂ ਨੂੰ ਮਾਨ ਸਤਕਾਰ ਨਾਲ ਸੇਵਾ ਮੁਕਤ ਨਹੀਂ ਕੀਤਾ ਗਿਆ ਸਿਰਫ ਜਿਉਂ ਡਿਊਟੀ ਕਰਕੇ ਘਰ ਗਈਆਂ ਬਾਪਸਾ ਕੋਰਪਾ ਵਿੱਚ ਲੈਟਰਾਂ ਪੈ ਜਾਂਦੀਆਂ ਸੀ ਕਿ ਤੁਸੀਂ ਸੇਵਾ ਮੁਕਤ ਹੋ ਗਏ ਹੋ ਕੀ ਕੰਮ ਨਹੀਂ ਨਾ ਤਬਾ ਦੋ ਬਚਾਈ ਕਿਉਂ ਸਭ ਨੂੰ ਕਿਉਂ ਨਹੀਂ ਇਸ ਚੀਜ਼ ਦਾ ਨੋਟਿਸ ਪਹਿਲਾਂ ਜਾਰੀ ਹੋਇਆ ਮਾਨ ਸਰਕਾਰ ਨੂੰ ਪੁੱਛਣਾ ਚਾਹੀਦਾ ਸੇਕ ਮੰਤਰੀ ਪੰਜਾਬ ਨਾਲ ਲਗਾਤਾਰ ਮੀਟਿੰਗਾਂ ਕਰ ਰਹੇ ਸੀਗੇ ਕੀ ਪੰਜਾਬ ਸਰਕਾਰ ਸਾਨੂੰ ਲਾਦਿਆਂ ਵਿੱਚ ਰੱਖ ਰਹੀ ਸੀ ਕੀ ਹਰਿਆਣੇ ਨਾਲ ਵਧੀਆ ਪੈਟਰਨ ਦੇਵਾਂਗੇ ਹਰਿਆਣਾ ਪੰਜਾਬ ਦੀ ਰੀਸ ਕਰੂਗਾ ਕਿ ਮਾਨ ਸਰਕਾਰ ਜਿਵੇਂ ਪੁੱਛਣਾ ਚਾਹੀਦਾ ਮਾਨ ਸਰਕਾਰ ਤੋਂ ਕਿ ਅੱਜ ਹਰਿਆਣਾ ਰੀਸ ਕਰੂਗਾ ਕਿ ਤੁਸੀਂ ਜਿਹੜਾ ਸਾਡੇ ਤੇ ਕਾਲਾ ਕਾਨੂੰਨ ਪਾਸ ਕਰਿਆ ਉਸ ਤੇ ਰੇਸ ਕਰੂਗਾ ਹਰਿਆਣਾ ਤੁਹਾਡੇ ਤੋਂ ਤੁਸੀਂ ਇਹ ਜੇ ਕਾਲੇ ਕਾਨੂੰਨ ਪਾਸ ਕਰ ਰਹੇ ਹੋ ਜਿਹਦੇ ਵਿੱਚ ਸਾਡੀਆਂ 22000 ਆਸ਼ਾਬਾ ਕਰਾਂ ਪਾਣਾ ਦਾ ਚੁੱਲ੍ਹਾ ਚੱਲਦਾ ਸੀ ਤੁਸੀਂ ਉਹਨਾਂ ਦੇ ਪਹਾੜਾ ਚਲਾਇਆ ਮੈਂ ਪੁੱਛਣਾ ਚਾਹੁੰਦੀ ਆ ਮਾਨ ਸਰਕਾਰ ਤੋਂ ਕਿ 25000 ਦੇ ਵਿੱਚ ਕਿੱਥੇ ਕਰਦਾ ਜੀ ਗੁਜ਼ਾਰਾ ਹੁੰਦਾ ਆ ਤਾਂ ਸਾਨੂੰ ਦੱਸਿਆ ਜਾਵੇ ਸਾਡੇ ਇਹ ਆ ਕੇ ਧਮਦਰਦ ਸਾਡੇ ਵੱਲ ਪੰਜਾਬ ਸਰਕਾਰ ਕਾਸੀ ਇਹਨਾਂ ਨੂੰ ਕਦੇ ਅੱਗੇ ਲੈ ਕੇ ਆਉਣ ਬਾਰੇ ਸੋਚਾਂਗੇ ਨਹੀਂ ਅਸੀਂ ਤਾਂ ਫੀਲਡ ਵਿੱਚ ਜਾ ਕੇ ਲੋਕਾਂ ਨੂੰ ਦੱਸਾਂਗੇ ਕਿ ਇਹ ਮਾਨ ਸਰਕਾਰ ਆਮ ਦੀ ਨਹੀਂ ਲਾਰਿਆ ਨਹੀਂ ਸਰਕਾਰ ਆ 22 ਸਾਲ ਤੋਂ ਅਸੀਂ ਮਾਨ ਸਰਕਾਰ ਦੇ ਲਾਫਿ ਸੁਣਦੇ ਆ ਰਹੇ ਹਾਂ ਭਗਵੰਦਾਂ ਨੂੰ ਕਿਹਾ ਗਿਆ 42000 ਤੋਂ ਉੱਪਰ ਆਪਾਂ ਨੌਕਰੀਆਂ ਦੀਦਿਆਂ ਕੋ ਲੋਕਾਂ ਨੂੰ ਪੱਕੇ ਤੇ ਪਦਰਸ਼ਨ ਕਰੇ ਅਸੀਂ ਲੋਕਾਂ ਦੀ ਗੱਲ ਜਾਣਦੇ ਸਾਡੀ ਗੱਲ ਨਹੀਂ ਜਾਵੇ ਅਸੀਂ ਖਾਣੇ ਖਾਲ ਤੋਂ ਫੀਲਡ ਵਿੱਚ ਕੰਮ ਕਰਦੇ ਆਂ ਸਾਣਾ ਖਾਲ ਤੇ ਵਿੱਚੋਂ ਅਸੀਂ ਬਿਨਾਂ ਤਨਖਾਹ ਤੋਂ ਕੰਮ ਕੀਤਾ ਪੰਜਾਬ ਸਰਕਾਰ ਨੇ 1.5-2 ਸਾਲ ਪਹਿਲਾਂ ਸਾਨੂੰ ਇਹ ਤੋਂ 2.5 ਸਾਲ ਤੋਂ ਪਹਿਲਾਂ ਸੌਰੀ ਸਾਨੂੰ 2500 ਰੁਪਏ ਲਾਇਆ ਸੀ ਕੀ 2500 ਨਾਲ ਕਿਸੇ ਮਲਾਜ਼ਮ ਦਾ ਗੁਜ਼ਾਰਾ ਹੁੰਦਾ ਕੋਈ ਮਲਾਜ਼ਮ ਵਰਗ ਹੈਗਾ ਜਿਹੜਾ 2500 ਨਾਲ ਗੁਜ਼ਾਰਾ ਕਰਦਾ ਇੱਕ ਆਸ਼ਾ ਵਰਕਰ ਹੈ ਜਿੱਤਿਆਂ ਦੀ ਗੱਲ ਕਰੀ ਇਨਸੈਂਟਿਵਾਂ ਦੀ ਉਹ ਵੀ ਪੈਸੇ ਨਾਲ ਅਸੀਂ ਨਮਕ ਟੈਸਟ ਕਰਨ ਜਾਂਦੇ ਲੋਕਾਂ ਦੇ ਘਰ ਘਰ 25 ਪੈਸੇ ਨਾਲ ਤਾਂ ਜੇ ਤੁਮ ਜੇ ਸਾਡੇ ਨਾਲ ਦੇਖੋ ਕਿ ਸਾਡੇ ਕਿੱਡਾ ਜ਼ਿਆਦਾ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ 25 ਰੁਪਏ ਤਾਂ ਆ ਬੱਚਾ ਵੀ ਲੈ ਕੇ ਫਿਰਦਾ ਸਾਨੂੰ 25 ਪੈਸੇ ਨਾਲ ਵੜਿਆਇਆ ਜਾ ਰਿਹਾ ਇਹਨਾਂ ਸਰਕਾਰਾਂ ਵੱਲੋਂ ਕੀ ਨੀਤੀ ਰਹੀ ਆ ਅੱਜ ਦੀ ਕੀ ਕਰ ਸਾਡੀਆਂ 52 ਸਾਲ ਆਲਾ ਕਾਲਾ ਕਾਨੂੰਨ ਪੰਜਾਬ ਸਰਕਾਰ ਨੇ ਵਾਪਸ ਨਾ ਲਿੱਤਾ ਤਾਂ ਵੀ ਆਪਣੇ ਮਰਨ ਤੱਕ ਅਸੀਂ ਉਤਰਾਂਗੇ ਸਾਨੂੰ ਕੋਈ ਡਰ ਨਹੀਂ ਇਹਨਾਂ ਦੀ ਜੇਲਾਂ ਦਾ ਕੋਈ ਡਰ ਨਹੀਂ ਸਾਨੂੰ ਇਹਨਾਂ ਦੇ ਕਾਲੇ ਕਾਨੂੰਨਾਂ ਦਾ ਵੀ ਸਾਡੇ ਤੇ ਤਜੱਦਦ ਕਰਨਗੇ ਅੱਜ ਵੀ ਮੈਂ ਦਾਅਵੇ ਚੈਂਗੇ ਉਤਰਿਆ ਕਿ ਪੰਜਾਬ ਸਰਕਾਰ ਦੀ ਇਟ ਨਾਲ ਇਟ ਬਜਾਵਾਂਗੇ ਕਿਉਂਕਿ ਕਾਲਾ ਕਾਨੂੰਨ ਸਿਰਫ ਇਕੱਲਾ ਪੰਜਾਬ ਸਰਕਾਰ ਨੇ ਲਾਗੂ ਕੀਤਾ ਹੋਰ ਕਿਸੇ ਸਟੇਟ ਵਿੱਚ ਇਹ ਕਾਨੂੰਨ ਲਾਗੂ ਨਹੀਂ ਹੋਇਆ